ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀਡੀਓ ਵੇਖ ਰਹੇ ਆ ਤੁਸੀਂ, ਇਹ ਪਤਾ ਲੱਗਿਆ ਕਿ ਗੁਰਦੁਆਰਾ ਸਿੰਘ ਸਭਾ ਰਾਣੀ ਤਲਾਬ ਡੰਗਿਆਣਾ ਜਿਹੜਾ ਜੰਮੂ ਦੇ ਵਿੱਚ ਆ, ਉੱਥੋਂ ਦੀ ਜਿਹੜੀ ਇਹ ਘਟਨਾ ਕਿ ਉੱਥੋਂ ਦੇ ਪ੍ਰਧਾਨ ਨੇ ਇਜਾਜ਼ਤ ਦੇ ਦਿੱਤੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਇਜਾਜ਼ਤ ਦੇ ਦਿੱਤੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਉਹ DJ ਚੱਲੂਗਾ ਤੇ ਲੱਚਰ ਗਾਣੇ, ਜਿਹੜਾ ਲੱਚਰ ਗਾਣੇ ਗਾ ਕੇ ਜਿਹੜਾ ਉਹ DJ ਤੇ ਜਿਹੜਾ ਉਹ ਨੱਚਿਆ ਜਾਊਗਾ। ਇੱਕ ਵਿਆਹ ਦਾ ਪ੍ਰੋਗਰਾਮ ਕੀਤਾ ਜਿਸ ਦੇ ਵਿੱਚ DJ ਚੱਲ ਰਿਹਾ ਤੇ ਲੱਚਰ ਗੀਤ ਚੱਲ ਰਹੇ ਆ। ਸੋ ਮਨਜ਼ੂਰੀ ਕਿਵੇਂ ਦਿੱਤੀ? ਪਤਾ ਲੱਗਿਆ ਕਿ ਪਹਿਲਾਂ ਵੀ ਯੋਗਾ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਉਂਦਾ ਰਿਹਾ। ਇਹ ਜਿਹੜੀ ਵੀਡੀਓ ਹੈ ਲੰਗਰ ਹਾਲ ਦੇ ਵਿੱਚ ਚੱਲ ਰਹੀ ਆ। ਸੋ ਹੱਥ ਜੋੜ ਕੇ ਬੇਨਤੀ ਆ, ਜੰਮੂ ਵਿਖੇ ਜਿੰਨੇ ਵੀ ਨੇੜੇ ਤੇੜੇ ਦੇ ਸਿੱਖ ਵੀਰ ਜਾਗਦੀ ਜ਼ਮੀਰ ਵਾਲੇ ਵੀਰ ਜਿਹੜੇ ਰਹਿੰਦੇ ਆ, ਸੋ ਉਹਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਦਾ ਮਾਣ ਤਾਣ ਕਰੋ, ਇਹਨੂੰ ਜਾ ਕੇ ਪੁੱਛੋ, ਪੁੱਛ ਪੜਤਾਲ ਕਰੋ ਕਿ ਵਾਕਈ ਇਹ ਗੱਲ ਹੈ, ਕਿਵੇਂ ਹੈ, ਕਿਉਂ ਹੈ, ਕਿਉਂ ਕੀਤੀ ਗਈ। ਤੇ ਬੇਨਤੀ ਆ ਕਿ ਇਹ ਕਮੇਟੀ ਦੇ ਉੱਤੇ ਜਿਹੜਾ ਉਹ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਆ ਉਹ ਹੋਰ ਜਿਹੜੇ ਆ ਉਹ ਪੈਦਾ ਹੋਣਗੇ। ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀਆਂ ਜਾ ਰਹੀਆਂ। ਖਾਸ ਕਰਕੇ ਤਾਂ ਇਹ ਵੇਖਿਆ ਗਿਆ ਕਿ ਕਮੇਟੀ ਤਾਂ ਵੈਸੇ ਇੱਕ ਮੇਨ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਗ੍ਰੰਥੀ ਸਿੰਘ ਦੀ ਹੁੰਦੀ ਆ, ਪਰ ਗ੍ਰੰਥੀ ਸਿੰਘ ਜਿਹੜਾ ਉਹ ਸਿਰਫ ਤੇ ਸਿਰਫ ਇੱਕ ਕਮੇਟੀ ਦੇ ਅਧੀਨ ਜਦੋਂ ਹੋ ਜਾਂਦਾ ਤੇ ਉਹ ਕੁਝ ਵੀ ਜਿਹੜਾ ਉੱਥੇ ਬੋਲ ਨਹੀਂ ਸਕਦਾ। ਕਿਰਪਾ ਕਰਕੇ ਜਿੱਥੇ ਕਿਤੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਭਾਵੇਂ ਉਹ ਪੰਜਾਬ 'ਚ ਹੁੰਦੀ ਆ, ਭਾਵੇਂ ਹੋਰ ਸਟੇਟਾਂ ਦੇ ਵਿੱਚ ਹੁੰਦੀ ਆ, ਨੇੜੇ ਤੇੜੇ ਦੇ, ਖਾਸ ਕਰਕੇ ਆਪਾਂ ਇਹ ਨਾ ਸੋਚਿਆ ਕਰੀਏ ਕਿ ਪੰਜਾਬ ਵਿੱਚ ਜੇ ਕੋਈ ਘਟਨਾ ਹੁੰਦੀ ਆ ਤਾਂ ਜੰਮੂ ਤੋਂ ਕੋਈ ਆਊਗਾ। ਹੋਣੀ ਚਾਹੀਦੀ ਆ ਸਿੱਖ ਵੀਰਾਂ ਨੂੰ, ਸਿੰਘ ਵੀਰਾਂ ਨੂੰ ਜਾਂ ਹੋਰ ਜਿੰਨੇ ਵੀ ਜਾਗਦੀ ਜ਼ਮੀਰ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਇਹ ਕਾਰਵਾਈ ਜ਼ਰੂਰ ਸਾਂਭਣੀ ਚਾਹੀਦੀ ਆ। ਸੋ ਇਹ ਲੱਚਰਤਾ ਵਾਲਾ ਜਿਹੜਾ ਕੰਮ ਆ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਚੱਲਣਾ ਚਾਹੀਦਾ। ਸੋ ਇੱਕ ਇਹ ਤਾਂ ਜਾਰੀ ਹੋਇਆ ਸੀਗਾ ਕਿ ਸਾਦਗੀ ਦੇ ਨਾਲ, ਸਿੰਪਲ ਤਰੀਕੇ ਦੇ ਨਾਲ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਕਰਕੇ ਜਿਹੜਾ ਉਹ ਵਿਆਹ ਦੀ ਰਸਮ ਜਿਹੜੀ ਆ ਉਹ ਅਦਾ ਕਰਨੀ ਚਾਹੀਦੀ ਆ। ਦਾਜ ਦਹੇਜ ਤੋਂ ਦੂਰ ਹੋ ਕੇ, ਖੜਕੇ ਦੜਕੇ ਤੋਂ ਦੂਰ ਹੋ ਕੇ, ਵਿਆਹਾਂ ਸ਼ਾਦੀਆਂ ਦੇ ਵਿੱਚ ਵੱਧ ਖਰਚੇ ਤੋਂ ਦੂਰ ਹੋ ਕੇ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਜ਼ਰੂਰ ਕਰਾਉਣੇ ਚਾਹੀਦੇ ਆ। ਪਰ ਇਹਨਾਂ ਨੇ ਹੋਰ ਹੀ ਕੰਮ ਸ਼ੁਰੂ ਕਰ ਲਿਆ ਕਿ DJ ਵੀ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਲਾਉਣਾ ਸ਼ੁਰੂ ਕਰਤਾ। ਸੋ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ, ਕਮੇਟੀ ਵਾਲਿਆਂ ਤੇ ਹੋਣੀ ਚਾਹੀਦੀ ਆ, ਕਮੇਟੀ ਦੇ ਪ੍ਰਧਾਨ ਤੇ ਹੋਣੀ ਚਾਹੀਦੀ ਆ ਤੇ ਕਮੇਟੀ ਦੇ ਹੋਰ ਜਿੰਨੇ ਮੈਂਬਰ ਆ ਉਹਨਾਂ ਤੇ ਹੋਣੀ ਚਾਹੀਦੀ ਆ। ਸੋ ਪਤਾ ਜ਼ਰੂਰ ਕਰੋ, ਜੰਮੂ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਇਹ ਮਾਮਲਾ ਕੀ ਆ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੱਧ ਤੋਂ ਵੱਧ ਵੀਡੀਓ ਆ ਜਿਹੜੀ ਆ ਉਹ ਜੰਮੂ ਵਾਲੇ ਵੀਰਾਂ ਤੱਕ ਜ਼ਰੂਰ ਪਹੁੰਚਾ ਦਿਓ।